ਅੱਜ ਸੰਤ ਨਿਰੰਕਾਰੀ ਸਤਸੰਗ ਭਵਨ ਕਪੂਰਥਲਾ ਵਿਖੇ ਨਿਰੰਕਾਰੀ ਮਿਸ਼ਨ ਦਾ ਬਲੱਡ ਡੋਨੇਸ਼ਨ ਕੈਂਪ, ਜਿਹੜਾ ਕਿ ਸਾਰੇ ਹਿੰਦੁਸਤਾਨ ਹੀ ਨਹੀਂ ਬਲਕਿ ਦੁਨੀਆ ਦੇ ਉੱਤੇ ਹੀ ਚੌਵੀ ਅਪ੍ਰੈਲ ਵਾਲੇ ਦਿਨ ਮਾਨਵ ਏਕਤਾ ਦਿਵਸ ਤੌਰ ਦੇ ਉੱਤੇ ਬਾਬਾ ਗੁਰਦਿੱਤ ਸਿੰਘ ਜੀ ਮਹਾਰਾਜ ਦੀ ਪਵਿੱਤਰ ਯਾਦ ਵਿੱਚ ਮਨਾਇਆ ਜਾਂਦਾ ਹੈ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਇਹ ਫਰਮਾਇਆ ਸੀ ਕਿ ਬਲੱਡ ਦਾ ਮਤਲਬ ਬਲੱਡ ਲੈਣਾ ਨਹੀਂ ਬਲਕਿ ਬਲੱਡ ਦੇਣਾ ਹੁੰਦਾ ਹੈ। ਉਹਨਾਂ ਨੇ ਹਮੇਸ਼ਾ ਇਹੀ ਸਾਰੇ ਮਿਸ਼ਨ ਵਿੱਚ ਦਾਤਾਰ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਕਿ blood should not run in drains but in veins। ਇਨਸਾਨ ਨੂੰ ਜੀਵਨ ਦੇਣ ਵਿੱਚ ਇਸ ਦੀ ਯੋਗਦਾਨ ਹੋਵੇ। ਔਰ ਨਿਰੰਕਾਰੀ ਮਿਸ਼ਨ ਨੇ ਅੱਜ ਤੱਕ ਤੇਰਾਂ ਲੱਖ ਇਕੱਤੀ ਹਜ਼ਾਰ ਤੋਂ ਉੱਪਰ ਯੂਨਿਟਸ ਨਿਰੰਕਾਰੀ ਮਿਸ਼ਨ ਦੇ ਸ਼ਰਧਾਲੂਆਂ ਵੱਲੋਂ, ਸੇਵਾਦਾਰ ਵੱਲੋਂ ਦਾਨ ਦੇ ਚੁੱਕੇ ਹਾਂ ਔਰ ਅੱਜ ਵੀ ਇਹ ਮੁਹਿੰਮ ਸਾਰੀ ਦੁਨੀਆ ਦੇ ਉੱਤੇ ਕਿਰਪਾ ਨਾਲ ਚੱਲ ਰਹੀ ਹੈ। ਇਸ ਵਿੱਚ ਜੋ ਕਪੂਰਥਲਾ ਵਿੱਚ ਸ਼ੁਮਾਰ ਹੋਏ ਹਨ, ਲੇਅਰ ਫੈਕਟਰੀ ਕਪੂਰਥਲਾ ਔਰ ਇਸ ਤਰ੍ਹਾਂ ਲਖਨ ਪਿੰਡ ਲਖਨ ਕੇ ਪੱਡੇ ਔਰ ਬੇ ਪਿੰਡ ਬੇਗੋਵਾਲ ਔਰ ਇਸੇ ਪ੍ਰਕਾਰ ਸੁਲਤਾਨਪੁਰ ਲੋਧੀ ਔਰ ਕਪੂਰਥਲਾ ਡਿਸਟ੍ਰਿਕਟ ਦੇ ਸਾਰੇ ਸੇਵਾ ਦਲ ਦੇ ਨੌਜਵਾਨ ਔਰ ਭੈਣਾਂ ਵੀਰ ਬਲੱਡ ਦੇਣ ਵਾਸਤੇ ਹਾਜ਼ਰ ਹੋਏ ਔਰ ਬੜਾ ਹਿਰਦਿਆਂ ਵਿੱਚ ਇਹੀ ਚੀਜ਼ ਹੈ। ਔਰ ਜੋ ਐਸੇ ਮਹਾਂਪੁਰਸ਼ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਨ, ਜਿਨ੍ਹਾਂ ਦੀ ਪਵਿੱਤਰ ਯਾਦ ਵਿੱਚ ਇਹ ਮਾਨਵ ਏਕਤਾ ਦਿਵਸ ਮਨਾਇਆ ਜਾਂਦਾ ਹੋਵੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ ਔਰ ਇਹੀ ਅਰਦਾਸ ਕੀਤੀ ਜਾਂਦੀ ਹੈ ਕਿ ਸੰਸਾਰ ਤੇ ਹਰ ਇੱਕ ਨਾਲ ਪਿਆਰ ਹੋਵੇ, ਹਰ ਇੱਕ ਦਾ ਸਤਿਕਾਰ ਹੋਵੇ ਔਰ ਮਾਨਵ ਮਾਨਵ ਬਣ ਕੇ ਜਿਵੇਂ ਕਹਿੰਦੇ ਨਾ, ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਇਹ ਨਿਰੰਕਾਰੀ ਮਿਸ਼ਨ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਆਵਾਜ਼ ਹੈ ਔਰ ਇਹ ਪਿਆਰ ਹੈ। ਧੰਨਵਾਦ।